ਲੈ ਵੀ ਸਾਧ ਸੰਗਤ, ਅੱਜ ਹੈਗਾ ਫੱਗਣ ਦੀ ਸੰਗਰਾਂਦ ਦਾ ਦਿਹਾੜਾ। ਬਣ ਰਿਹਾ ਮਾਲ ਪੂੜੇ। ਜੱਗੀ ਮਿਸਤਰੀ ਲੱਗਿਆ, ਧੂੜਕੋਟ ਰਣਸੀਹ ਵਾਲਾ ਮਿਸਤਰੀ ਆ। ਆ ਬਣਦੇ ਆ, ਵੇਖੋ ਮਾਲ ਪੂੜੇ ਕਿੰਨੇ ਵਧੀਆ ਪਤਲੇ ਪਤਲੇ। ਅੱਜ ਮਹੂਰਤ ਸ਼ੁਰੂ ਕਰਤਾ ਤੇ ਅਨੰਦਪੁਰ ਮਾਲ ਪੂੜੇ ਹੀ ਚੱਲਦੇ ਆ। ਆ ਦੇਖ ਲਓ ਬਣਦਾ। ਆ ਬੈਠਾ ਜੱਗੀ ਹਲਵਾਈ। ਆਹ ਦੇ ਮਾਲ ਪੂੜੇ ਬਣੇ, ਨਾਲ ਉਧਰ ਵਰਤਾਈ ਜਾਂਦੇ ਆ, ਲੰਗਰ ਚੱਲ ਰਿਹਾ। ਇੱਧਰ ਸਾਡੀ ਕੀ ਬਣ ਰਿਹਾ? ਇਹ ਦੁੱਧ ਤੱਤਾ ਹੁੰਦਾ? ਖੀਰ ਆ, ਖੀਰ ਆ, ਹਾਂ। ਤੇ ਉਹ ਤਾਂ ਵਰਤਾਉਂਦੇ ਨਹੀਂ? ਬਸ ਠੀਕ ਆ, ਠੀਕ ਆ। ਆਹ ਖੀਰ ਆ ਬਾਈ, ਤੱਤੀ ਕਰਦੇ ਨਾਲ ਦੀ ਨਾਲ ਹੀ। ਧੂੜਕੋਟ ਰਣਸੀਹ ਵਾਲੇ ਮਿਸਤਰੀ ਆ ਹਲਵਾਈ ਸਾਡੇ। ਨਾਲ ਚਾਹ ਵਾਲਾ ਲੰਗਰ ਚੱਲੀ ਜਾਂਦਾ, ਲੱਡੂ ਚੱਲਦੇ ਆ, ਮਾਲ ਪੂੜੇ ਚੱਲਦੇ ਆ, ਖੀਰ ਚੱਲਦੀ ਆ। ਹਾਂ, ਇਹ ਚੱਲਦਾ ਕੰਮ। ਲੈ ਲੈ, ਬਣਦੇ ਲੱਕੜਾਂ ਤੇ ਆ, ਡੀਜ਼ਲ ਤੇ ਨਹੀਂ, ਨਾ ਗੈਸ ਤੇ, ਨਾ ਡੀਜ਼ਲ। ਨਵਾਂ ਤੋਰਿਆ ਇਹਨਾਂ ਨੇ ਕੰਮ, ਕਹਿੰਦੇ ਤੁਹਾਡਾ ਖਰਚਾ ਨਹੀਂ ਕਿਸੇ ਦਾ ਕਰਾਉਂਦੇ ਅਸੀਂ। ਹਾਂ, ਲੱਕੜਾਂ ਤੇ। ਦਿਖਾਉਣੇ ਤੁਹਾਨੂੰ ਸਮਾਨ ਪਿਆ ਤੇ ਆ ਸਾਰਾ, ਲੈ ਲਾਲਾਂ ਦੂਲਾਂ ਵਾਲਾ, ਮਾਲ ਪੂੜਿਆਂ ਵਾਲਾ। ਆਹ ਪਏ ਆ ਟੋਕਰੇ ਪਾਏ, ਭਾਂਡੇ ਪਏ ਆ ਇੱਧਰ ਆ ਸਾਰੇ। ਆਹ ਸਾਡੀ ਆਲੂ ਵਾਲੀ ਮਸ਼ੀਨ ਆ, ਫਿੰਗਰ ਪ੍ਰਿੰਟ ਚੱਲਦੇ ਤੋਂ ਫਿੰਗਰ ਉਹ। ਬਾਬੇ ਦੇ ਆਉਂਦੀਆਂ ਗੱਡੀਆਂ ਬਾਈ। ਅੱਜ ਅਸੀਂ ਉਗਰਾਹੀ ਵੀ ਅਨੰਦਪੁਰ ਸਾਹਿਬ ਦੀ ਲੱਗਣਾ। ਅੱਜ ਪਹਿਲਾ ਦਿਨ ਆ ਸਾਡਾ, ਪਹਿਲੇ ਦਿਨ ਸ਼ੁਰੂ ਕਰਨੀ ਰਾਜਾ ਪੱਤੀ ਕੋਠਿਆਂ ਚੋਂ। ਸਾਡਾ ਸੇਵਾਦਾਰ ਰਵੀ ਆ, ਉਹਨਾਂ ਦੇ ਘਰੋਂ ਅੱਜ ਚਾਹ ਪਾਣੀ ਦਾ ਲੰਗਰ ਛਕ ਕੇ। ਹਾਂ, ਫਿਰਦੇ ਆ ਸੇਵਾਦਾਰ ਗੇੜੇ ਦੇ ਮੁੱਠੀਆਂ 'ਚ ਥੁੱਕੀ। ਆ ਜਾਓ, ਆ ਜਾਓ ਭੋਲਿਆ, ਪ੍ਰਸ਼ਾਦਾ ਛਕ ਲਓ ਬਾਈ ਓਏ। ਅੱਜ ਆ ਫੱਗਣ ਦੀ ਸੰਗਰਾਂਦ, ਮਾਈਆਂ ਪ੍ਰਸ਼ਾਦਾ ਲਾਹ ਰਹੀਆਂ। ਆ ਸਾਰੇ ਸਿਆਣ ਲਓ ਆਪੋ ਆਪਣੀਆਂ ਮਾਈਆਂ। ਚਾਚੀ ਹੁਣ ਤਾਂ ਰੋਜ਼ ਦੀ ਰੋਜ਼ ਪਾਉਂਦੇ ਸੀ। ਪ੍ਰਸ਼ਾਦਾ ਲਾਹ ਰਹੀਆਂ।
ਇੱਧਰ ਸੰਗਤ ਛਕ ਰਹੀ ਆ ਪ੍ਰਸ਼ਾਦਾ। ਇੱਥੇ ਮੰਨੀ ਹੁਣੀ ਕਰਾ ਛਕ ਰਹੇ ਪ੍ਰਸ਼ਾਦਾ। ਆ ਲਿਆਈ ਬਿੱਲੂ ਥਾਲ ਇੱਕ। ਸੰਗਤ ਛਕ ਰਹੀ ਆ। ਹੋਲਾ ਮਹੱਲਾ ਸ੍ਰੀ ਅਨੰਦਪੁਰ ਅੱਜ ਸ਼ੁਰੂ ਆ, ਪਹਿਲੇ ਦਿਨ ਉਗਰਾਹੀ ਪੱਤੀ ਰਾਜਾ ਦੇ ਵਿੱਚ। ਭੰਡਾਰੇ ਵੀ ਤੁਹਾਨੂੰ ਦੱਸ ਦਿੰਦੇ ਆ। ਪਹਿਲਾ ਭੰਡਾਰਾ ਰਵੀ ਦਾ, ਦੂਜਾ ਮਨਜਿੰਦਰ ਦਾ, ਤੀਜਾ ਹੈਗਾ ਭਜਨ ਕਾ ਸਨ ਆਫ ਜੀਵਾ ਸਿੰਘ ਕੇ, ਚੌਥਾ ਹੈਗਾ ਵਾ ਬਲਕਾਰੇ ਦਾ, ਪੰਜਵਾਂ ਹੈਗਾ ਸੁੱਖਾ ਲਾਹੌਰਾ ਸਿੰਘ ਕੇ ਪਰਿਵਾਰ ਚੋਂ, ਤੇ ਛੇਵਾਂ ਹੈਗਾ ਵਾ ਪ੍ਰੀਤਮ ਸਿੰਘ ਜਥੇਦਾਰ, ਤੇ ਸੱਤਵਾਂ ਹੈਗਾ ਹਰਜੰਟ ਸਿੰਘ। ਫਿਰ ਉਹਦੇ ਬਾਅਦ ਵੱਧ ਘੱਟ ਜੇ ਕੋਈ ਹੋਇਆ ਗਾਂਹ ਦੀ ਗਾਂਹ ਦੱਸੀ ਚੱਲਾਂਗੇ, ਨਹੀਂ ਇੰਨੇ ਤਾਂ ਹੈਗੇ ਹੀ ਆ। ਇਹ ਆੜੀ ਥਾਲ ਤਾਂ ਲਿਆ ਕੇ ਦੇ, ਥਾਲ ਤਾਂ ਲਿਆ ਯਾਰ। ਇੱਧਰ ਨਹਿਰ ਆ ਜਾਂਦੀ ਆ ਨਾਲ ਨਾਲ। ਪ੍ਰਸ਼ਾਦਾ ਤਾਂ ਲਿਆ ਕੇ ਪਤਾ ਪਾ ਦੇ ਦੂਜੀ ਕੂੜਾ ਦੇ ਦੇ ਇੱਕ, ਇੱਕ ਦੇ ਦੋ ਦੇ ਦੇ ਹੁਣ। ਖੀਰ ਪਾ ਦੇ ਵਿੱਚ ਗਾੜ੍ਹੀ ਜੀ ਪਾਣੀ ਬਾਹਲਾ ਕਰੀ ਫਿਰਦੇ ਪਾਣੀ ਜਿਹਾ ਯਾਰ। ਹੂੰ
ਚਮਚਾ ਵੱਡਾ ਸਾਰਾ ਲਿਓ ਫਿਰ ਤਾਂ।
ਉਹੀ ਤਾਂ ਗੱਲ ਆ, ਮੂੰਹ ਲਾਉਣਾ ਪਊ ਥਾਲ ਨੂੰ, ਬਾਹਲੀ ਪਤਲੀ ਕਰੀ ਫਿਰ। ਚਲ ਬਸ ਦੁੱਧ ਹੀ ਵੱਧ ਪਾਤਾ ਯਾਰ ਉਹਨਾਂ ਨੇ ਅਸਲ।
ਗਲਾਸ 'ਚ ਹੀ ਪਾ ਲੈਣਾ ਖੀਰ ਦੀ।